ਪਨਬੱਸ PRTC ਦੇ ਜੁਝਾਰੂ ਸਾਥੀਓ, ਆਪਾਂ ਅੱਜ ਇੱਥੇ ਪੰਜਾਬ ਸਰਕਾਰ ਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਨ ਨੂੰ ਇਕੱਠੇ ਹੋਏ ਆ, ਕਿਉਂਕਿ ਇਹ ਜਿਹੜੀ ਸਰਕਾਰ ਹੈ, ਐਡੀ ਘਟੀਆ ਸਰਕਾਰ ਹੈ, ਆਮ ਲੋਕਾਂ ਦੇ ਪਬਲਿਕ ਅਦਾਰੇ, ਸਰਕਾਰੀ ਅਦਾਰੇ ਸਾਰੇ ਖਾਣ ਨੂੰ ਤੁਲੀ ਹੋਈ ਹੈ। ਜਿਹੜੇ ਕੰਮ ਅੱਜ ਤੋਂ 2-2.5 ਸਾਲ ਪਹਿਲਾਂ ਮੋਦੀ ਸਰਕਾਰ ਕਰਦੀ ਸੀ, ਜਦੋਂ ਸਾਡੇ ਬਜ਼ੁਰਗਾਂ ਨੇ ਕਿਸਾਨੀ ਅੰਦੋਲਨ ਕੀਤਾ ਸੀ, ਇਹ ਸਰਕਾਰ ਨੇ ਉਦੋਂ ਵੀ, ਸੈਂਟਰ ਦੀ ਸਰਕਾਰ ਨੇ, ਕਿਤੇ ਨਾ ਕਿਤੇ ਇਹਨਾਂ ਸਰਕਾਰਾਂ, ਪੰਜਾਬ ਸਰਕਾਰ ਦੀ ਮਿਲੀ ਭੁਗਤ ਸੀ ਕਿ ਸਾਡੇ ਬਜ਼ੁਰਗ ਲੀਡਰ ਜੋ ਕਿ ਸਾਡੀਆਂ ਜਥੇਬੰਦੀਆਂ, ਸਾਡੇ ਕਿਸਾਨ ਆਗੂਆਂ ਨੂੰ ਲੀਡ ਕਰਦੇ ਸੀ ਤੇ ਆਪੋ ਆਪਣੇ ਹੱਕਾਂ ਨੂੰ ਪਛਾਣਨ ਲਈ, ਹੱਕਾਂ ਨੂੰ ਬਚਾਉਣ ਲਈ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ ਜੋ ਧਰਨੇ ਤੇ ਬੈਠੇ ਸੀ, ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਬੈਠੇ ਸੀ ਕਿ ਸਾਡੇ ਹੱਕ ਸਾਡੇ ਤੋਂ ਨਾ ਖੋਹੇ ਜਾਣ, ਸਾਡੀਆਂ ਜ਼ਮੀਨਾਂ ਸਾਡੇ ਤੋਂ ਨਾ ਖੋਹੀਆਂ ਜਾਣ। ਅੱਜ ਉਹੀ ਕੰਮ ਪੰਜਾਬ ਦੀ ਸਰਕਾਰ, ਇਹ ਭਗਵੰਤ ਮਾਨ ਦੀ ਸਰਕਾਰ ਉਹੀ ਕੰਮ ਕਰਨ ਤੇ ਤੁਲੀ ਹੋਈ ਹੈ। ਜਿਹੜੇ ਨੌਜਵਾਨ, ਜਿਹੜੇ ਪਬਲਿਕ ਅਦਾਰੇ ਇਹਨਾਂ ਨੂੰ ਬਚਾਉਣ ਲਈ ਜਿਹੜੇ ਨੌਜਵਾਨ ਸੇਵਾ ਕਰਦੇ ਨੇ ਇਹਨਾਂ ਅਦਾਰਿਆਂ ਦੇ ਵਿੱਚ, ਪਬਲਿਕ ਅਦਾਰਿਆਂ ਨੂੰ ਬਚਾਉਣ ਦੇ ਲਈ ਉਹਨਾਂ ਹੀ ਨੌਜਵਾਨਾਂ ਨੂੰ, ਉਹਨਾਂ ਦੇ ਪ੍ਰਧਾਨਾਂ ਨੂੰ, ਲੀਡਰਾਂ ਨੂੰ ਚੱਕਿਆ ਜਾ ਰਿਹਾ ਹੈ। ਫਿਰ ਕਿਉਂ ਨਾ ਕਹੀਏ ਕਿ ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ ਦੋਵੇਂ ਰਲ ਕੇ ਗੇਮ ਖੇਡ ਰਹੀ ਹੈ। ਆਪਾਂ ਨੂੰ ਪਤਾ ਹੈ ਕਿ